ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ ਨਾ ਬਾਈ ਜੀ। ਤੁਸੀਂ ਪਿਛਲੀ ਵੀਡੀਓ ਦੇਖਿਆ ਨਾ, ਆਪਾਂ ਸੀਜਨ ਦਾ ਜਿਹੜਾ ਸ੍ਰੀ ਮੁਕਤਸਰ ਸਾਹਿਬ ਆਏ ਹੋਏ ਤੇ ਬਸ ਉਹਦਾ ਹੁਣ ਐਂਡ ਏ ਦਾ, ਕੱਲ੍ਹ ਦਾ ਦਿਨ ਆਪਣਾ ਲਾਸਟ ਦਾ ਨਾ। ਤੁਸੀਂ ਦੇਖਿਆ ਪਿਛਲੇ ਵਲੌਗ ਦੇ ਵਿੱਚ ਵੀ ਜਿਹੜਾ ਚਾਰਾਂ ਦਿਨਾਂ ਦੇ ਵਿੱਚ ਸੀਜਨ ਆ ਨਾ ਖਤਮ ਹੋ ਗਿਆ ਕਰਕੇ ਸ੍ਰੀ ਮੁਕਤਸਰ ਸਾਹਿਬ ਤੋਂ ਮਸ਼ੀਨ ਆਪਾਂ ਹੁਣ ਆਪਣੇ ਪਿੰਡ ਲੈ ਚੱਲੇ ਤੇ ਸਾਹਕੋਟ ਬਾਹਮਣੀਆਂ ਨਾ, ਉੱਥੇ ਜੇ ਦੂਈ ਮਸ਼ੀਨ ਚੱਲਦੀ ਹੈ। ਚਲੋ ਮੈਂ ਕਿਹਾ ਜੋਰ ਆ ਜਿਹੜਾ ਉਹਦੇ ਕੋਲ ਮਾੜਾ ਮੋਟਾ ਜਿਹਾ ਇੱਕ ਦੋ ਕੁ ਦਿਨ ਲਾ ਕੇ ਫਿਰ ਦੇਖਦੇ ਆ ਹੋਰ ਕਿੱਧਰ ਨੂੰ ਬਣਦਾ ਪਲਾਨ ਹੈ ਨਾ। ਬਾਕੀ ਮੇਰਾ ਵੀਰ ਦੱਸਿਓ ਜੇ ਏਰੀਏ 'ਚ ਕਿਸੇ 'ਚ ਹੋਵੇ ਕੰਮ ਵਧੀਆ ਨਾ, ਇੱਕ ਦੋ ਘਰਾਂ ਦਾ ਹੀ ਹੋਵੇ, ਬਹੁਤਾ ਨਾ ਹੋਵੇ, 100-150 ਕਿੱਲਾ ਚਲੋ ਬਣ ਜਵੇ, ਵਧੀਆ ਹੀ ਆ ਨਾ, ਲਾਹੇ ਦਾ ਹੀ ਆ। ਬਾਕੀ ਦੱਸਿਓ। ਚੱਲੇ ਆਂ ਜੀ ਹੁਣ, ਪਹੁੰਚ ਗਏ ਕੋਟਕਪੂਰੇ ਦੇ ਪਿੱਛੇ ਆ ਥੋੜਾ ਜਿਹਾ, ਬਸ ਪਹੁੰਚਣੇ ਵਾਲੇ ਹੀ ਆ ਕੋਟਕਪੂਰੇ। ਇੱਧਰ ਹੋ ਗਿਆ ਐਕਸੀਡੈਂਟ ਬਾਬਿਆਂ ਦੀ ਗੱਡੀ ਦਾ, ਕੀ ਚੱਕਰ ਹੋ ਗਿਆ? ਠੋਕਤੀ ਗੱਡੀ। ਧਿਆਨ ਗੈਲ ਬਾਈ, ਧਿਆਨ ਗੈਲ। ਇੱਧਰ ਵੀ ਬਾਈ ਐਂਡ ਏ ਆ ਬਸ ਕੋਟਕਪੂਰੇ ਵੀ, ਕਿਤੇ ਟਾਵਾਂ ਟਾਵਾਂ ਜੇ ਖੇਤ ਖੜਾ ਆ, ਸਾਰਾ ਵੱਢਿਆ ਗਿਆ। ਹੁਣ ਤਾਂ ਮਾੜਾ ਮੋਟਾ ਜਿਹਾ ਰਹਿ ਗਿਆ ਕਿਤੇ ਬਸ, ਜਿਹੜਾ ਨਰਮ ਨਰਮ ਜਿਹਾ, ਨਹੀਂ ਤਾਂ ਸਾਰਾ ਲਵੇ ਲੱਗ ਗਿਆ। ਹੁਣ ਦੂਜੀ ਮਸ਼ੀਨ ਨੂੰ ਨਾ, ਚਲੋ ਉਹਦੇ ਕੋਲ ਲਾ ਕੇ ਇੱਕ ਦਿਹਾੜੀ ਦੋ, ਉਹ ਰੈਲੀ ਜੀ ਹੋ ਜਾਊਗੀ, ਫਿਰ ਕੰਮ ਰੈਲਾ ਜਿਹਾ ਹੋ ਜਾਊਗਾ। ਫਿਰ ਦੇਖਦੇ ਆ। ਉਹਦੇ ਵੀ ਦੋ ਚਾਰ ਦਿਨ ਦਾ ਚਲੋ ਸਾਰਾ ਏਰੀਆ ਸਾਫ਼ ਹੋ ਗਿਆ। ਇੱਕ ਪਤੰਦਰ ਅੰਦਰ ਨਹੀਂ ਬਹਿੰਦਾ, ਬਾਹਰ ਹੀ ਬਹਿੰਦਾ, ਕਹਿੰਦਾ ਏਸੀ 'ਚ ਨੀਂਦ ਆਉਣ ਲੱਗ ਜਾਂਦੀ। ਦੱਸੋ ਬਾਈ, ਜੇ ਕਿਸੇ ਨੂੰ ਕਹਿੰਦਾ ਸਹੂਲਤ ਦੋ, ਉਹ ਵੀ ਨਹੀਂ ਚੰਗੀ ਲੱਗਦੀ ਐ। ਸਟਿੰਗਾਂ ਪੀਂਦਾ ਬਾਹਰ ਬੈਠ ਕੇ ਯਾਰ, ਤਾਂ ਹੀ ਗਰਮੀ ਨਹੀਂ ਮੰਨਦਾ ਇਹ। ਆ ਸਾਰਾ ਏਰੀਆ ਵੀ ਸਾਫ਼ ਹੀ ਹੋ ਗਿਆ। ਬਾਕੀ ਹੁਣ ਚੱਲੇ ਆ, ਜਾਈ ਜਾਂਦੇ ਆ, ਭਜਾਈ ਜਾਂਦੇ ਆ। ਆਹ ਦੇਖੋ ਇੱਧਰ ਖਤਮ। ਪਹਿਲੀ ਵਾਰੀ ਬਾਈ ਸੀਜ਼ਨ ਆ ਨਾ ਜਿਹੜਾ ਇੰਨਾ ਦੇਖਿਆ ਵੀ ਚਾਰਾਂ ਦਿਨਾਂ ਦੇ ਵਿੱਚ ਸੀਜ਼ਨ ਦਾ ਨਾ ਐਂਡ ਹੋ ਜਵੇ। ਚਲੋ ਚੱਲਦੇ ਆ ਹੁਣ, ਫਿਰ ਮਿਲਦੇ ਆ ਤੁਹਾਨੂੰ ਸਾਹਕੋਟ ਚੱਲ ਕੇ ਹੁਣ।
ਲਓ ਜੀ, ਪਿੰਡ ਫੱਤਣਵਾਲ ਤੋਂ ਮਸ਼ੀਨ ਚੱਲੀ, ਆ ਗਏ ਆਪਣਾ ਇੱਧਰ ਹੀ ਰਸਤੇ 'ਚ ਮੁਕਤਸਰ ਪਾਰ ਕਰਕੇ ਜੀ ਪੰਜਾਬੀ ਜੁੱਤੀ ਹਾਊਸ, ਜੁੱਤੀਆਂ ਦੁਕਾਨ ਤੇ ਜੀ, ਪੰਜਾਬੀ ਜੁੱਤੀ ਹਾਊਸ। ਪੰਜਾਬੀ ਜੁੱਤੀ ਬਾਈ ਜੀ ਬਹੁਤ ਵਧੀਆ ਬਣਾਈਆਂ ਹੋਈਆਂ, ਇੱਕ ਤੇ ਇੱਕ ਜੁੱਤੀ ਆ, ਬਣਾਉਂਦੇ ਵੀ ਆਪ ਹੀ, ਤਿਆਰ ਕਰਦੇ ਜੀ। ਇੱਧਰ ਬਾਈ ਜੀ ਲੱਗੇ ਹੋਏ ਆ, ਆਪਣੀ ਤਿਆਰ ਕਰਦੇ ਜੀ ਜੁੱਤੀ ਇਹ। ਇੱਕ ਤੇ ਇੱਕ ਡਿਜ਼ਾਈਨ ਬਾਈ, ਵਧੀਆ ਤੇ ਵਧੀਆ ਜੁੱਤੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਇੱਥੇ ਨਾ ਆਪਣੇ ਮੁਕਤਸਰ ਸਾਹਿਬ ਤੋਂ ਜਾਂਦੇ ਜਾਂਦੇ ਇੱਕ ਰਾਤ ਤੇ ਕਿਹੜਾ ਪਿੰਡ ਆ ਵੀਰੇ ਇਹ?
ਰਾਜਣ।
ਵੀਰ ਆਪਣੀ ਵੀਡੀਓ ਦੇਖਦਾ, ਇਹਨੇ ਨਾ ਜਿੱਥੇ ਪੰਜਾਬੀ ਜੁੱਤੀਆਂ ਦੀ ਦੁਕਾਨਾਂ, ਮੈਂ ਪਰਸੋਂ ਲੰਘਿਆ ਨਾ ਭਜਨ, ਤਾਂ ਮੈਂ ਇੱਥੇ ਬੜੀਆਂ ਦੁਕਾਨਾਂ ਜਿਹੜੀ ਮਾਰਕੀਟ ਦੇਖੀ ਨਾ ਪੰਜਾਬੀ ਜੁੱਤੀ ਦੀ।
ਉਹ
ਤਾਂ ਜਿੱਦਣ ਆਇਆ ਉਦੋਂ ਬਾਪੂ ਮੇਰਾ ਕਹਿੰਦਾ ਵੀ ਤੇਰੇ ਵਾਸਤੇ ਮੁਕਤਸਰ ਦੀ ਜੁੱਤੀ ਲੈ ਕੇ ਆਏ।
ਹਾਂਜੀ,
ਹੁਣ ਮੁਕਤਸਰ ਅਸੀਂ ਨਿਕਲੇ ਕੇ 10-15 ਕਿਲੋ ਮਹਾਂ ਯਾਰ ਜੁੱਤੀ ਮੰਗਾਈ। ਫਿਰ ਮੈਂ ਉਹਨੂੰ ਫੋਨ ਲਾਇਆ ਮੁੰਡੇ, ਜਿਹੜੇ ਮੁੰਡੇ ਕੋਲ ਮਸ਼ੀਨ ਚੱਲਦੀ ਸੀ, ਮੈਂ ਕਿਹਾ ਯਾਰ ਜੁੱਤੀ ਲੈ ਕੇ ਜਾਣੀ। ਕਹਿੰਦਾ ਵੀਰੇ ਆਹ ਸਾਡੇ ਏਰੀਏ ਦੇ ਲਾਗੇ ਲਾਗੇ ਸਾਰੇ ਜੁੱਤੀ ਮਿਲਦੀ ਆ।
ਚੰਗਾ ਬਾਈ।
ਤੇ ਇੱਥੇ ਆ ਬਾਈ ਨੇ ਕੁਦਰਤੀ ਫੋਨ ਲਾਤਾ, ਅਸੀਂ ਗਾਹਾਂ ਲੰਘ ਗਏ ਤੇ ਵੀਰੇ।
ਮੈਂ ਟਰੈਕਟਰ ਲਈ ਆਉਂਦਾ ਸੀਗਾ, ਮੈਂ ਦੇਖਦਾ, ਮੈਂ ਕਿਹਾ ਬਾਈ NINDER ਲੱਗਦਾ, ਮੈਂ ਕਿਹਾ ਤੇ ਫੋਨ ਲਾ ਲਿਆ।
ਹਾਂ, ਇਹ ਬਾਈ ਕਹਿੰਦਾ ਵੀ ਇਹਨੇ ਫੋਨ ਲਾਇਆ, ਕਹਿੰਦਾ ਵੀਰੇ ਕਿੱਥੇ ਆ? ਮੈਂ ਕਿਹਾ ਅਸੀਂ ਯਾਰ ਜਾਂਦੇ ਆ ਬਾਘੇ ਪੁਰਾਣੇ ਨੂੰ। ਤਾਂ ਬਾਈ ਨੇ ਕਹਿੰਦਾ ਮੈਂ ਜੁੱਤੀ ਲੈਣੀ ਯਾਰ, ਵੀ ਪਿੱਛੇ ਮੁੜਨ ਲੱਗੇ ਆ ਅਸੀਂ। ਤਾਂ ਅਸੀਂ ਮਸ਼ੀਨ ਲਾ ਕੇ ਉਰੇ ਬਾਈ ਉਹਨਾਂ ਦੇ ਇੱਧਰ ਪੰਜਾਬ ਜੁੱਤੀ ਹਾਊਸ ਬਹੁਤ ਘੈਂਟ ਇਹਨਾਂ ਦਾ, ਬਾਈ ਉਹਨਾਂ ਦਾ ਲੱਗਿਆ ਨਾ ਕੰਮਕਾਰ, ਜੁੱਤੀ ਗਾਰੰਟੀ ਤੱਕਰ ਬਾਈ ਉਹਨਾਂ ਨੇ ਦਿੱਤੀ, ਉਹ ਦੱਸਿਆ ਵੀ ਦੂਰ ਜਾਣੀ ਹੈ। ਬਾਈ ਕਿੰਨੇ ਕੁ ਸਾਲ ਤੋਂ ਬਣਾ ਰਹੇ ਹੋ?
ਸਾਡੇ ਜਨਮ ਤੋਂ ਪਹਿਲਾਂ ਤੋਂ ਚੱਲੀ ਜਾਂਦਾ ਕੰਮ।
ਹੈ
ਸਾਡੇ ਜਨਮ ਤੋਂ ਪਹਿਲਾਂ ਚੱਲਦਾ, ਪਹਿਲਾਂ ਬਾਪੂ ਨਹੀਂ ਕਰਦੇ ਸੀ।
ਬਜ਼ੁਰਗਾਂ ਤੋਂ ਲੱਗੇ ਪੁਰਾਣਾ ਹੀ ਚੱਲਦਾ ਜੀ।
ਗਾਂਹ ਜੀ
ਕਈ
ਗਾਂ ਤੇ ਗਾਂ ਚੱਲਦਾ।
ਲੱਗ, ਹਾਂਜੀ, ਚੌਥੀ ਪੀੜ੍ਹੀ ਹੈ।
ਪੀੜ੍ਹੀਆਂ ਲੰਘ ਗਈਆਂ ਇਹ ਕੰਮ ਦੇ ਵਿੱਚ, ਚੌਥੀ ਪੀੜ੍ਹੀ ਦੇਖ ਲਾ ਬਾਈ ਭਜਨ,
ਹਾਂਜੀ।
ਹਾਂਜੀ, ਦੇਖ
ਚੌਥੀ ਪੀੜ੍ਹੀ। ਆਪਣੇ ਤਾਂ ਬਣਾਉਂਦੇ ਹੀ ਨਹੀਂ ਕੋਈ
ਆਹ ਪਈ।
ਲਓ, ਬਹੁਤ ਟਾਈਮ ਹੋ
ਜੁੱਤੀਆਂ ਨਾ
ਹਾਂ ਜੀ।
ਗਿਆ ਜੀ, ਹੁਣ ਬਹੁਤ ਘੱਟ ਗਏ ਆਪਣੇ ਤਾਂ ਜੀ।
ਆਪਣੇ। ਹਾਂ,
ਹਾਂਜੀ।
ਆਪਣੇ ਬਣਾਉਂਦੇ ਨਹੀਂ ਹੁਣ ਤਾਂ, ਮੁੱਲ ਦੀਆਂ ਆਉਂਦੀਆਂ।
ਆ ਸਾਡੇ ਨਹੀਂ ਬਾਈ ਇੱਧਰ ਜਮੀ ਬਣਾਉਂਦਾ ਕੋਈ।
ਇਹ ਆਪਣੇ ਤਾਂ ਪਹਿਲਾਂ ਤੋਂ ਆਪਦੇ ਇਹੀ ਕੰਮ ਕਰਦੇ,
ਇਹਦਾ ਅੰਮ੍ਰਿਤਸਰ ਤੱਕ ਮਸ਼ਹੂਰ ਹੈ। ਮੈਂ ਕਮੈਨ ਲੈ ਕੇ ਜਾਂਦਾ ਸੀ ਬਟਾਲੇ, ਉੱਥੋਂ
ਵਾਧੂ ਆਉਂਦੇ ਆਪਣੇ।
ਅੱਛਾ ਜੀ,
ਲੋਕਾਂ ਨੇ ਮੰਗਾਉਣੀਆਂ, ਯਾਰ ਤੁਹਾਡੇ ਜੁੱਤੀਆਂ ਬਣਦੀਆਂ, ਲਿਆ ਕੇ ਦੇਈ। ਮੈਂ ਕਿਹਾ ਠੀਕ ਆ ਵੀ ਲਿਆ ਦਾਂਗੇ ਕੋਈ।
ਆਹ ਲਿਫਾਫਾ ਹੀ ਦਿਖਾ ਦੇ।
ਇਹ ਵੀਰ ਕੋਲ ਕਮਾਇਆ ਨਾ, ਆਹ ਲਏ ਆ ਆਪਾਂ ਨੇ, ਲੈ ਲਈਆਂ ਚਾਰ ਪੰਜ ਜੋੜੇ ਲਏ ਆ ਵਧੀਆ ਰੇਟ ਤੇ। ਭਜਨ ਨੂੰ ਵੀ ਦਵਾ ਤੱਕ ਜਲਸਾ
ਚੱਲ ਵਧ ਮਹਿੰਗੀ
ਚੱਲਦਾ।
ਇਹ ਪਾਉਂਗਾ ਗਿੱਟੇ ਕੁੱਟਦੇ ਫਿਰਦੇ ਗਾ, ਬਹੁਤ ਸ਼ੌਕੀਨ ਆ ਪਾਉਣ ਦਾ ਇਹ।
ਹੋਏ,
ਹੋਰ ਬਾਈ ਵਧੀਆ ਚੱਲੀ ਜਾਂਦਾ ਕੰਮ ਕਰ?
ਚੱਲ ਵਧ ਕੰਮ ਕਰ। ਹਾਂ, ਚੱਲੀ ਜਾਂਦਾ ਸੋਹਣਾ ਲੱਗ।
ਠੀਕ ਆ। ਐਤਕੀ ਸੀਜ਼ਨ ਦੇ ਲੈ ਮਿੱਟੀ ਜਿਹੇ ਭਾਏ ਲੱਗ ਗਿਆ ਹਨਾ।
ਨਹੀਂ ਬਾ ਆਈਂ ਆ, ਜੇ ਤਾਂ ਪੁਰਾਣੀ ਆਪਣੇ ਬਣੀ ਠਹਿ ਠੂ ਟੰਗਾ ਟਿਕਾਣਾ ਫੇਰ ਤਾਂ ਚੰਗਾ।
ਅੱਡਾ ਅੱਡਾ ਹਾਂ।
ਜੇ ਹੁਣ ਨਵਾਂ ਬੰਦਾ ਹਨਾ ਜਾ ਕੇ ਮਸ਼ੀਨਾਂ ਜ਼ਿਆਦੇ ਹੋਈਆਂ, ਪੱਕਾ ਕੰਮ ਉਹ ਸੌਖਾ ਹੁੰਦਾ ਆਪਣਾ ਪਹਿਲਾਂ ਹੀ ਤੇ।
ਸਹੀ ਹੈ, ਸਹੀ। ਇਹ ਬਾਈ ਕੋਲੇ ਮਸ਼ੀਨ ਆ, ਇਹ ਬਾਈ ਉਹਨਾਂ ਦੀ ਜੁੱਤੀ ਦੀ ਦੁਕਾਨ ਆ। ਇੱਥੇ ਬੈਠ ਕੇ ਚਾਹ ਚੂਹ ਪੀਤੀ। ਬਾਈ ਕਿੰਨੇ ਕੁ ਤੱਕ ਸ਼ੁਰੂ ਕਰ ਦਿੰਦੇ ਹੋ ਇਹ?
ਹੈ ਜੀ।
ਰੇਟ ਕਿੱਥੇ ਕਿੱਥੇ ਤੱਕ ਸਟਾਰਟ ਹੋ ਜਾਂਦੀ ਜੁੱਤੀ ਪੰਜਾਬੀ?
650 ਤੋਂ ਸਟਾਰਟ ਹੈ।
650 ਤੋਂ ਐਂਡ ਵਾਲਾ ਰੇਟ ਕਿੰਨਾ ਹੈ?
ਐਂਡ ਦਾ 12,000 ਰੁਪਏ।
12,000?
ਹਾਂਜੀ।
ਉਹ ਕਿਹੜੀ ਹੈ 12,000 ਵਾਲੀ ਚੀਜ਼?
ਉਹ ਕਿਹੜੀ, ਉਹ ਵੀ ਦਿਖਾਓ ਜੀ ਮਾੜੀ, ਦਿਖਾਈ
ਪਈ ਵੀ ਅੰਦਰ।
ਮੈਂ ਦਿਖਾਈ ਮਾੜੀ 12,000 ਵਾਲੀ ਕਿਹੜੀ ਆ?
ਮਾੜੀ ਲਿਆਈ ਯਾਰ, ਲਿਆਓ ਵੀ ਦੇਖ ਲਈਏ ਮਾੜੀ ਸੈਂਪਲ ਜਿਹਾ।
ਇਹ ਤਾਂ ਤਕੜੇ ਲੋਕ ਪਾਉਂਦੇ ਹੋਣੇ 12,000, ਆਪਾਂ ਆਪਣੇ ਵਾਸਤੇ ਕਿੱਥੇ ਆ ਕੰਮ।
ਨਹੀਂ, ਦੇਖ ਤਾਂ ਲਈਏ ਮਾੜਾ।
ਉਹ ਤਾਂ ਤਾਂ ਵਾਲਾ ਲੈ ਉਹਦਾ ਆਮ ਤਾਂ ਹੈ।
ਨਹੀਂ ਉਹ 'ਚ ਕੀ ਫਰਕ ਹੁੰਦਾ ਵੀਰੇ ਕੋਈ? ਉਹ 'ਚ ਫਰਕ ਹੁੰਦਾ ਕੋਈ?
ਫਿਰ ਕਢਾਈ ਦਾ ਤਾਂ ਫਰਕ ਹੁੰਦਾ, ਟਾਈਮ ਵੱਧ ਲੱਗੇ, ਟਾਈਮ ਦੇ ਪੈਸੇ।
ਅੱਛਾ ਜੀ, ਮਿਹਨਤ ਜ਼ਿਆਦਾ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਸਾਰਾ ਅੱਡਾ ਦਾ ਇੱਥੇ ਹੀ ਰੱਖਿਆ ਹੋਇਆ ਆਪਣਾ ਦੁਕਾਨ
ਹਾਂ ਜੀ,
ਹਾਂਜੀ ਹਾਂਜੀ।
ਤੇ ਹੀ ਨਾਲ ਦੀ ਨਾਲ। ਹਾਂ,
ਆਹ 7000।
ਇਹ ਸੱਤ
ਇਹ 7 ਵਾਲੀ ਹੈ।
ਉਹ ਪਤਾ ਉਹ ਆਰਡਰ ਨਾਲ ਹੀ ਦਿੰਦੇ ਆ ਬੱਜੀ, ਫਿਰ ਐਵੇਂ ਪਈਆਂ ਰੱਖੀ ਦਾ ਕੀ ਫਾਇਦਾ ਜੀ।
ਹਾਂ ਠੀਕ ਆ, ਉਹ ਫਿਰ ਇੰਨਾ ਮਹਿੰਗਾ ਕੰਮ।
ਆ ਤੂੰ ਵੀ ਲੈ ਲਾ ਜੁੱਤੀ ਕੋਈ, ਇੱਧਰ ਆ।
ਇਹ 7000 ਦੀ ਆ
ਕਿੰਨੇ ਦੀ?
ਵਧੀਆ।
ਭਜਨ।
ਲਓ ਜੀ, 7000 ਦੀ ਜੁੱਤੀ ਹੈ।
12,000 ਵਾਲੀ ਬਾਈ ਕਹਿੰਦਾ ਆਰਡਰ ਤੇ ਬਣਾਈ ਵੀ ਆ, ਬਾਬੂ ਇਹ ਵੀ ਬਣਾ ਕੇ ਹੁਣ ਰੱਖਿਆ ਦਾ ਕੋਈ ਐਸਾ ਨਾ।
ਹਾਂ,
ਪਹਿਲੀ ਵਾਰੀ ਮੈਂ ਤਾਂ ਪੰਜਾਬੀ ਜੁੱਤੀਆਂ ਦੀ ਪਹਿਲੀ ਵਾਰ ਦੇਖੀ ਆ ਦੁਕਾਨ, ਨਹੀਂ ਆਪਣੇ ਸਾਡੇ ਦੀ ਜਮੀ ਨਹੀਂ ਕਿਤੇ।
ਹੋਰ ਜੇ ਘੱਟ ਹੋਰ ਜੇ ਪਤਾ ਤੁਹਾਡੇ ਲਿਆ ਕੇ ਰੱਖਦੇ ਆ, ਅਸੀਂ ਆਪ ਤਿਆਰ ਕਰਦੇ ਜੀ, ਸਾਡੇ ਕੋਲ ਰੈਡੀ ਸਾਨੂੰ ਵਾਧੂ ਪਈ ਆ।
ਉਹ ਦੁਕਾਨ ਬੂਟਾਂ ਵਾਲੀ ਦੁਕਾਨਾਂ ਤਾਂ ਉਹਨਾਂ ਆਪਾਂ ਕਹਿ ਦਈਏ ਉਹਦੇ ਵਿੱਚ।
ਆਪਣੇ ਹੈ ਤਾਂ ਹੈ ਬਾਈ, ਲਿਆ ਕੇ ਵੇਚਦੇ, ਆਪਣੇ ਬਣਾਉਂਦੇ ਨਹੀਂ ਹੈ।
ਆਪਾਂ ਲਿਆ ਕੇ ਵੇਚਦੇ, ਅਸੀਂ ਆਪ ਤਿਆਰ ਕਰਦੇ।
ਆਹ ਚੀਜ਼ਾਂ ਥੋੜੀ ਆ, ਰੀਜਨਲ ਚੀਜ਼ ਥੋੜੀ ਆ।
ਇਹ ਨਹੀਂ ਚੀਜ਼ਾਂ ਹੈਗੀਆਂ, ਫਰਕ ਆ।
ਉਹ ਤਾਂ ਵੀਰੇ ਇਹ ਜੇ ਆਪਾਂ ਵਿਆਹ ਸ਼ਾਦੀ ਵਾਸਤੇ ਲੈਣੀ,
ਇਹ ਨਾ ਵੇ ਲਿਆ ਕੇ ਨਾ ਵੇਚਦੇ
ਉਹ ਕਾਲਾ ਜਾ ਕੇ ਦਿਖਾ,
ਇੱਕ ਵਾਰ ਪਾ ਲਓ, ਬਸ ਥੱਲਾ ਹੀ ਟੁੱਟ ਜਾਂਦਾ ਉਹਦਾ।
ਬਸ ਬਸ।
ਬਾਈ ਨੂੰ ਖੋਲ ਆਣਗੇ ਜਾਂ ਲੰਮਾ ਟਾਈਮ।
ਉਹ ਕਾਲੇ ਚੱਲਿਆ ਦਿਖਾ ਜਾ ਕੇ।
ਹਾਂ ਵਾਹ, ਇਹ ਜੁੱਤੀ ਬਣਾਉਣੀ ਆ, ਮੁੜ ਕੇ ਤਿਆਰ ਕਰਨੀ ਹੈ ਨਾ।
ਹਾਂ ਬਸ ਆਈ।
ਇਹ ਉੱਗੀ ਜਾਣਾ ਭੰਗੜੇ ਦਾ।
ਐਂ ਜੋੜ ਦੇਣੀ ਬਸ, ਇਹ ਲੈ ਬਣ ਗਈ ਜੁੱਤੀ। ਇਹ ਬਈ ਕਿੱਥੇ ਦੇ ਆਉਂਦਾ? ਬਾਹਰ ਤੋਂ ਆਉਂਦਾ ਕਿਤੇ ਤੋਂ?
ਨਹੀਂ ਨਹੀਂ, ਆਪਾਂ ਆਪ ਤਿਆਰ
ਨਹੀਂ ਨਹੀਂ, ਆਪ
ਆ ਵੀ।
ਕਰਾਉਣੀ ਆ। ਆਹ ਕਢਾਈ ਕੀਤੀ ਵੀ ਹੁਣ ਆਪਣੀ ਕਰਾਈ ਵੀ ਜੁੱਤੀ ਬਣਾਉਣੀ ਹੈ।
ਅੱਛਾ, ਤੁਸੀਂ ਆਪ ਕਢਾਈ ਵੀ ਆਪ ਕਰਾਉਣੇ ਹੋ ਹੈਂ?
ਆਪ ਕਢਾਈ ਉਹ 25 ਨਾਲ ਕਢਾਈ ਵਾਲੇ ਆਪਣੇ ਕੋਲ।
ਤਾਂ ਬਾਹਲਾ ਬਰੀਕੀ ਜਾਂਦੇ ਆ ਭਜਨ ਬਾਈ।
ਹਾਂਜੀ।
ਹੈਂ?
ਇਹਦਾ ਹੀ ਮੁੱਲ ਆ ਜੀ ਕਢਾਈ ਦਾ।
ਅੱਛਾ, ਇਹ ਆਪ ਕਰਵਾਉਂਦੇ ਹੋ ਡਿਜ਼ਾਈਨ ਪਰ ਆਪ?
ਡਿਜ਼ਾਈਨ ਪਵਾ ਕੇ ਕਰਾ ਕੇ ਲਿਆਉਣੇ ਆ।
ਡਿਜ਼ਾਈਨ ਆਪਾਂ ਆਪ ਬਣਾਉਣੇ ਆ, ਡਿਜ਼ਾਈਨ ਬਣਾ ਕੇ ਫਿਰ ਕਢਾਈ ਕਰਾਉਣੀ ਆ।
ਅੱਛਾ ਜੀ, ਬੜੀ ਆ ਫਿਰ ਤਾਂ ਮਿਹਨਤ ਇਹਦੇ ਹੀ ਆ
ਹਾਂਜੀ ਹਾਂਜੀ।
ਮਿਹਨਤ ਬਹੁਤ ਹੈ ਜੀ।
ਨਾ ਵੀ ਜੁੱਤੀ ਪੈਰ 'ਚ ਜਦ ਤੇ ਆਪਾਂ ਨੇ ਸੋਚ ਲਿਆ ਜੁੱਤੀ ਦਾ ਨਾ,
ਇਹ ਪਤਾ ਬਹੁਤ ਹੈ।
ਡਿਜ਼ਾਈਨ ਲਾਇਆ ਵੀ ਦਿਖਾਉਣਾ ਤੁਹਾਨੂੰ, ਕੱਢ ਕੱਢੀ ਇੱਧਰ।
ਜਦ ਤੇ ਲੈ ਕੇ ਪੈਰ 'ਚ ਪਾਉਣ ਤੱਕਰ ਇਹਦੇ ਮਿਹਨਤ ਤੇ ਮਿਹਨਤ ਆ।
ਮਿਹਨਤ ਆ ਜੀ, ਬਹੁਤ ਮਿਹਨਤ ਆ।
ਹੈਂ?
ਆਹ ਡਿਜ਼ਾਈਨ ਦਿਖਾਉਂਦੇ, ਬਣਾ ਡਿਜ਼ਾਈਨ ਬਣਾ ਕੇ ਲਾਉਣਾ ਪੈਂਦਾ, ਫੇਰ ਕਢਾਈ ਹੁੰਦੀ ਹੈ ਇਹਦੀ।
ਤੇ ਵੱਢ ਵਢਈਆ ਵੀ ਹੁੰਦਾ ਨਾ ਜਿਹੜਾ ਫਾਲਤੂ ਜਿਹਾ।
ਸਾਰਾ ਕੁਛ ਡਿਜ਼ਾਈਨ ਤਿਆਰ ਫਰਮਾ ਤਿਆਰ ਹੁੰਦਾ ਇਹਦਾ।
ਆਹ ਚੀਜ਼ ਪਹਿਲਾਂ ਪਹਿਲਾਂ ਡਿਜ਼ਾਈਨ ਬਣਾਉਣੀ ਪੈਂਦੀ ਹੈ। ਆਹ ਡਿਜ਼ਾਈਨ ਬਣਾਤਾ ਆਪਾਂ ਸਾਰਾ, ਫੇਰ ਕਢਾਈ ਹੋਊਗੀ, ਫੇਰ ਬਣੂਗਾ।
ਫਾਰਮਾ ਤਿਆਰ ਹੋ ਗਿਆ ਇਹ।
ਇਹਦੇ ਤੇ ਕਢਾਈ ਹੋ ਜਾਣੀ ਹੈ, ਬਾਅਦ ਚ ਇਹਦੀ ਸਿਲਾਈ ਹੋਣੀ ਹੈ।
ਫੇਰ ਇਹਦੇ ਨਾਲ ਦੀ ਬਣਨੀ, ਬਲੈਕ। ਫਿਰ ਆਹ ਚੀਜ਼ ਬਣਨੀ ਹੈ। ਉਹਦੇ ਵਿੱਚ ਰੈੱਡ ਪਾਇਆ ਚ ਬਲੈਕ ਪਾਇਆ ਵਾ। ਆਹ ਚੀਜ਼ ਤਿਆਰ ਹੋਣੀ।
ਬਾਕੀ ਬਈ ਮਿਹਨਤ ਹੈਗੀ ਆ ਹਨਾ, ਆਪਾਂ ਕਹਿੰਦੇ ਨੇ ਰੇਟ ਜ਼ਿਆਦੇ ਆ, ਪਰ ਜਿਹੜੀ
ਮਿਹਨਤ ਆ ਬਈ,
ਮਿਹਨਤ ਵੀ ਬਹੁਤ ਆ ਬਾਈ।
ਹੁਣ ਦੇਖੋ ਆਹ ਚੀਜ਼ ਹੁਣ ਆਪਾਂ ਜੁੱਤੀ ਚ ਲਾਉਣੀ ਆ ਨਾ, ਇਹ ਚ ਕਾਰੀਗਰ ਵੀ ਰੱਖਣਾ ਹੋਰ ਵੀ।
ਗਾਰੰਟੀ ਆ ਵੀ 2 ਦੀ, ਐ ਨਹੀਂਗਾ ਤਾਲਾ ਤੁਲਾ ਮਰ ਜੂਗਾ ਇਹਦਾ।
ਇਹ ਟੁੱਟਾ ਧਾਗੇ ਧੁੱਗੇ ਜਿਹੇ ਨਹੀਂ ਨਿਕਲਦੇ ਜੀ।
ਅੱਗੇ ਤੋਂ ਅੱਗੇ ਨਿਕਲਦੇ ਜੇ ਤੂੰ ਇੱਕ ਵਾਰੀ ਲੈ ਕੇ ਦੁਬਾਰਾ ਭਾਵੇਂ ਭਰ ਜਾਏਗਾ।
ਇਹ ਸੋਹ ਲਵਾ ਰਹੇ ਥੱਲੇ। ਅੱਜ ਲੈ ਕੇ ਚੱਲਿਆ ਬਾਈ, ਜੇ ਤਾਂ ਬਾਈ ਦੀ ਜੁੱਤੀ ਨਿਕਲੀ ਵਧੀਆ ਤਾਂ ਬਾਈ ਨੂੰ ਪਹਿਲਾਂ ਹੀ ਕਹਿ ਤੇਰੇ ਗਾਹਕ ਪੱਕੇ ਆ।
ਹਾਂ,
ਹੈਂ?
ਗਾਹਕ ਤਾਂ ਪੱਕੇ ਹੀ ਬਣਦੇ।
ਨਹੀਂ ਤਾਂ ਫਿਰ।
ਬੁੜੀਆਂ ਬਣਾ ਲਿਆ ਕਰਨੀਆਂ ਗੱਡੀ ਆ, ਲੈ ਜਾ ਕਰਨੀਆਂ ਤੇਰੇ ਕੋਲ ਤੇ। ਹੁਣ ਵੀ ਚਾਰ ਪੰਜ ਜੋੜੇ ਲਏ ਆ।
ਤੇ ਬਾਈ NINDER, ਮੈਂ ਕਹਿਣਾ ਕਿਤੇ ਮਨ ਚ ਮੈਂ ਕਿਹਾ ਤੈਨੂੰ ਕਿਤੇ ਮਿਲਾਂਗੇ ਰਾਹ ਰੋਜ਼ ਮਹੀਨਾ ਬਾਹਰ ਲੈ ਜਾਂਦੇ। ਤਾਂ ਮੈਂ ਕਿਹਾ ਉਹਦਾ ਦਿਮਾਗ 'ਚ ਹੀ ਨਹੀਂ ਗੱਲ ਵੀ ਤੁਸੀਂ ਸਾਡੇ ਪਿੰਡ ਆ ਖੁਦ ਹੀ ਆ ਜਾਣਾ ਹੈ।
ਅੱਛਾ ਜੀ।
ਜੇ ਦਿਲ ਦੱਸੇ।
ਨਹੀਂ, ਮੈਂ ਕੱਲ ਪਰਸੋਂ ਦੁਕਾਨ ਤੇ ਪਰਸੋਂ ਮੈਂ ਗੱਡੀ ਤੇ
ਅੱਛਾ ਠੀਕ ਹੈ। ਕਿਹੜਾ ਇਲਾਕਾ ਇਹਨਾਂ ਦਾ ਆਪਣਾ ਫਤਿਹਗੜ੍ਹ ਸਾਹਿਬ ਹੈ।
ਫਤਿਹਗੜ੍ਹ ਸਾਹਿਬ ਆ ਵੀਰੇ ਸਾਡਾ। ਅੱਛਾ, ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਸਰਹੰਦ।
150 ਕਿਲੋਮੀਟਰ ਇੱਥੋਂ ਹੈਗਾ।
ਬੜਾ ਵਧੀਆ ਲੱਗਿਆ ਬਾਈ ਉਹਨਾਂ ਦਾ ਹਿਸਾਬ ਨਾ, ਬਾਈ ਉਹਨਾਂ ਦਾ ਨੰਬਰ ਆ। ਜੇ ਮੇਰੇ ਕਿਸੇ ਵੀਰ ਨੇ ਪੰਜਾਬੀ ਜੁੱਤੀ ਦਾ ਚਾਹਵਾਨ, ਬਾਈ ਹੋਮ ਡਿਲੀਵਰੀ ਤਾਂ ਨਹੀਂ ਕਰਦੇ ਹੋਣੇ ਬਈ?
ਆਈ ਕਰ ਦਿੰਦੇ।
ਇੱਕ ਕਰ ਦਿੰਦੇ ਆ, ਹੋਮ ਡਿਲੀਵਰੀ ਕਰਦੇ ਆ।
ਹਾਂ ਹਾਂ,
ਆ ਬਾਈ ਉਹਨਾਂ ਦਾ ਨੰਬਰ ਆ, ਇਹਤੇ ਸੰਪਰਕ ਕਰਕੇ ਨਾ ਤੁਸੀਂ ਜੁੱਤੀ ਜਾਇਜ਼ ਆਪਣਾ ਕੋਈ ਵੀ ਚੀਜ਼ ਆ ਆਰਡਰ ਜਾਇਜ਼ ਆ, ਤੁਹਾਨੂੰ ਮਨਪਸੰਦ ਤੁਹਾਡੇ ਚਾਹੀਦੀ ਹੈ ਜੁੱਤੀ, ਉਹ ਜਿਹਾ ਆਰਡਰ ਕਰਕੇ ਤੁਸੀਂ ਆਨਲਾਈਨ ਹੈ ਨਾ ਘਰ
ਹਾਂ,
ਜੇ ਮਰਜ਼ੀ ਮੰਗਵਾ ਸਕਦੇ ਆ।
ਆਪਣੇ ਮੰਗਵਾ ਸਕਦੇ ਹੋ। ਬਾਕੀ ਬਾਈ ਉਹਨਾਂ ਦਾ ਰੇਟ ਜੋ ਹੈ ਨਾ ਬਹੁਤ ਵਧੀਆ, ਇਹਨਾਂ ਦਾ ਹਿਸਾਬ ਕਿਤਾਬ ਕਰਿਆ ਇਹਨਾਂ ਨੇ, ਬਹੁਤ ਵਧੀਆ ਮਨ ਨੂੰ ਲੱਗੀ ਗੱਲ। ਚਲੋ ਚੱਲਦੇ ਹਾਂ ਜੀ ਫਿਰ ਹੁਣ। ਠੀਕ ਹੈ ਵੀਰੇ, ਬਹੁਤ ਧੰਨਵਾਦ ਤੁਹਾਡਾ।
ਹਾਂ ਠੀਕ ਹੈ ਵੀਰ, ਧੰਨਵਾਦ ਕੋਈ ਨੀ।
ਠੀਕ ਆ ਅੰਕਲ ਜੀ, ਠੀਕ ਹੈ ਬਾਈ।
ਓਕੇ ਜੀ।
ਓਕੇ ਭਾਈ। ਚਲੋ ਚੱਲਦੇ ਆ ਫਿਰ ਹੁਣ, ਜਾ ਕੇ ਦੇਖੀਏ ਵੀ ਸਾਹਕੋਟ ਹੁਣ ਤੁਹਾਨੂੰ ਦਿਖਾਵਾਂਗੇ ਉੱਥੇ ਵਾਢੀ।
ਹਾਂਜੀ, ਹਾਂਜੀ ਬਾਈ ਜੀ।
ਮੋਗੇ ਦੀ ਐਂਟਰੀ ਲੱਗੇ ਤੇ ਕਰਨ, ਇਹ ਬਾਈ ਹੋਣੀ ਹੋਰ ਬਾਈ।
ਠੀਕ ਹੈ ਜੀ।
ਫਟਾਫਟ ਮੋਟਰਸਾਈਕਲ ਮੂਹਰੇ ਲਾ ਲਿਆ, ਮਖਾਂ ਪਤਾ ਨਹੀਂ ਕੀ ਹੋ ਗਿਆ। ਇਹ ਬਾਈ ਵੀਡੀਓ ਦੇਖਦੇ ਆ। ਪਹਿਲਾਂ ਤਾਂ ਬਾਈ ਉਹਨਾਂ ਦਾ, ਵੀਰ ਉਹਨਾਂ ਦਾ ਧੰਨਵਾਦ, ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਆ ਨਾ। ਇੱਕ ਚਲੇ ਜਾਂਦੇ ਰਾਹਗੀਰ ਮੋਟਰਸਾਈਕਲ ਮੂਹਰੇ ਲਿਆ ਕੇ, ਇਹ ਪਿਆਰ ਵੀਰੇ ਜੀ।
ਸਾਨੂੰ ਬਹੁਤ ਜ਼ਿਆਦਾ ਪਿਆਰ ਆ ਬਾਈ ਤੁਹਾਡੇ ਨਾਲ। ਤੁਹਾਡੀ ਡੇਲੀ ਵੀਡੀਓ ਚੈੱਕ ਕਰਦੇ ਆ, ਜਿੰਨੀਆਂ ਵੀਡੀਓ ਹੁੰਦੀਆਂ ਸਾਰੀਆਂ ਨੂੰ ਮੈਂ ਫੋਲੋਅਰ ਕਰ ਰੱਖਿਆ ਹੈਗਾ।
ਧੰਨਵਾਦ ਵੀਰੇ ਤੁਹਾਡਾ ਬਹੁਤ।
ਹਾਂ, ਬਹੁਤ ਸੋਹਣਾ ਤੁਹਾਡਾ ਜਾਣੀ ਕਿ
ਮੋਗੇ ਏਰੀਏ ਦੇ ਵਿੱਚ ਬਹੁਤ ਬੰਦੇ ਵੀਰ ਆਪਣੇ। ਟਾਈਮ ਤਾਂ ਮਿਲਦਾ ਨਹੀਂ ਬਾਈ, ਹੁਣ ਮੋਗੇ ਵਾਲੇ ਬਾਈ ਗੁੱਸੇ ਹੋਣਗੇ ਕਈ, ਮੇਰੇ ਯਾਰ ਫੋਨ ਆਉਣਗੇ, ਬਾਈ ਦੱਸਿਆ ਨਹੀਂ, ਦੇਖ ਲਾ ਬਾਈ ਚੰਗੀ ਨਹੀਂ ਕਰੀ। ਪਰ ਵੀਰੇ ਹੁਣ ਅੱਜ ਉਹਦੇ ਵਾਸਤੇ ਮੈਂ ਪਹਿਲਾਂ ਹੀ ਵੀਡੀਓ ਦੇ ਵਿੱਚ ਸੌਰੀ ਮੰਗਦਾ। ਮੈਂ 5 ਵਜੇ ਦਾ ਟਾਈਮ ਅੱਗੇ ਦਿੱਤਾ, ਸ਼ਾਹਕੋਟ ਵੱਢਣਾ ਦਾ 5 ਵਜੇ ਦਾ ਦਿੱਤਾ, 4 ਵੱਜ ਗਏ ਮੋਗੇ। ਹੁਣ ਹਿਸਾਬ ਲਾ ਲਓ ਤੁਸੀਂ 5 ਵਜੇ ਮਸ਼ੀਨ ਪਹੁੰਚਾਉਣੀ ਹੈ। ਕਿਹੜਾ ਬਾਮਣਾ, ਮੋਗਾ ਹੀ ਏਰੀਆ?
ਹਾਂ, ਮੋਗਾ ਹੀ ਆ, ਦੌਲਤਪੁਰਾ ਪਿੰਡ ਆ ਬਾਈ।
ਠੀਕ ਹੈ ਜੀ।
ਦੌਲਤਪੁਰਾ ਪਿੰਡ ਆ ਸਾਡਾ, ਮੋਗਾ ਜ਼ਿਲ੍ਹਾ ਲੱਗਦਾ ਸਾਨੂੰ। ਅਸੀਂ ਤੁਹਾਨੂੰ ਉੱਥੇ ਦੇਖਿਆ, ਸਾਨੂੰ ਖੁਸ਼ੀ ਹੋਈ, ਮੈਂ ਕਿਹਾ ਬਾਈ ਉਹੀ ਜਾਂਦਾ ਹੈਗਾ ਮਸ਼ੀਨ ਲੈ ਕੇ। ਮੈਂ ਕਿਹਾ
ਪਿੱਛੇ ਵੀ ਦੋ ਤਿੰਨ ਬਾਈ ਮਿਲੇ ਯਾਰ, ਪਤਾ ਕੀ ਚੱਕਰ ਆ, ਸੀਜ਼ਨ ਚੱਲਦਾ ਵੀਰੇ ਨਾ,
ਸੀਜ਼ਨ ਚੱਲਦਾ ਬਾਈ, ਜ਼ੋਰ ਬਹੁਤ ਆ। ਮਸ਼ੀਨ ਵਾਲਿਆਂ ਨੂੰ ਤਾਂ ਖਿੱਚ ਹੁੰਦੀ ਆ ਵੀ ਅਸੀਂ ਇੱਥੋਂ ਵੀ 2 ਕਿੱਲੇ ਵੱਢ ਲਈਏ, ਅਸੀਂ ਉੱਥੋਂ ਵੀ 2 ਕਿੱਲੇ ਵੱਢ ਲਈਏ।
ਉਹੀ ਤਾਂ ਗੱਲ ਆ ਵੀ ਉਹ ਖਿੱਚ ਕਰਕੇ।
ਚਲੋ ਬਾਈ, ਧੰਨਵਾਦ ਤੁਹਾਡਾ, ਜਿਹੜਾ ਸਾਡੇ ਵਾਸਤੇ ਵੀ ਟਾਈਮ ਦਿੱਤਾ ਹੈਗਾ। ਠੀਕ ਹੈ ਜੀ।
ਵੀਰੇ, ਪਿਆਰ ਦੀ ਗੱਲ ਹੁੰਦੀ ਆ।
ਹਾਂਜੀ।
ਇਹਨਾਂ ਕੋਲ ਲਿਆ ਲੈ ਤਾਂ
ਲੈ ਕੇ ਕੁਝ ਨਹੀਂ ਜਾਣਾ ਹੈ, ਬਾਕੀ ਇਹਨਾਂ ਮੋਹ ਹੁੰਦਾ।
ਹੱਥ ਮਾਰੇ ਉਹ ਖੁੱਲੇ ਜਿਹੇ ਚੱਲੂਗਾ।
ਹਾਂ, ਠੀਕ ਹੈ।
ਠੀਕ ਹੈ ਜੀ।
ਹਾਂ, ਠੀਕ ਹੈ।
ਲੱਗਿਆ ਹੋਇਆ NINDER ਵੱਢਣੀ। ਚੱਲ ਚੱਲ ਬਾਈ ਚੱਲ, ਖਿੱਚ ਦੇ ਮਾੜਾ ਜਿਹਾ ਕੰਮ। ਵੱਢਿਆ ਗਿਆ ਖੇਤ ਬਾਈ ਜੀ, ਲੱਗਿਆ ਹੋਇਆ NINDER ਵੱਢਣ ਦਮਾ ਦਮ, ਖਿੱਚੀ ਵੀ ਆ ਮਸ਼ੀਨ। ਲਓ ਜੀ ਬਾਈ ਜੀ, ਚੱਲਦੀ ਆ ਮਸ਼ੀਨ, ਲੱਗੀ ਹੋਈ ਆ। NINDER ਲੱਗਿਆ ਹੋਇਆ ਵੱਢਣ। ਹਾਂਜੀ ਬਾਈ ਜੀ।
ਹਾਂਜੀ ਬਾਈ ਜੀ, ਬਾਈ ਜੀ ਲੈਂਦਾ ਨਜ਼ਾਰੇ ਸੀਧੇ, ਐਨ ਚੱਲਦਾ ਬੈਠਾ ਮਜ਼ੇ ਮੇਂ, ਸੁਬਹ ਸੇ ਨਹਾ ਕੇ, ਧੋ ਕੇ। ਹੋਰ ਭਜਨ ਬਾਈ?
ਠੀਕ ਆ ਜੀ।
ਥੱਲੇ ਨਿਗਾਹ ਨੂਗਾ ਮਾਰਿਆ ਆ?
ਹਾਂ, ਥੱਲੇ ਠੀਕ ਆ ਜੀ।
ਬਾਈ, ਇੱਧਰ ਕਣਕਾਂ ਸੁੱਕੀਆਂ।
ਕਣਕਾਂ ਸੁੱਕੀਆਂ, ਥੱਲੇ ਵੀ ਠੀਕ ਆ।
ਹੈਂ?
ਠੀਕ ਆ ਥੱਲੇ।
Okay report?
ਹਾਂ ਹਾਂ।
ਬਸ ਠੀਕ ਆ।
ਹੋਰ?
ਬਸ ਠੀਕ ਆ ਬਾਈ, ਕਿਰਪਾ ਮਾਲਕ ਦੀ, ਕਹਿੰਦਾ ਸਮਾਂ ਲੰਘੀ ਜਾਵੇ।
ਆ ਲਾ ਕੇ ਵੱਢਣੀ ਇਹਦੇ ਬਾਅਦ।
ਵਾਹ ਨਾ ਖੱਤੇ ਹੀ ਵੜਨੇ ਉਰੇ ਆਪਣੇ ਏਰੀਏ ਕਣਕ ਘੱਟ ਹੁੰਦੀ ਆ।
ਮੱਕੀ ਜ਼ਿਆਦਾ।
ਇੱਥੇ ਤਾਂ ਵੀਰੇ ਮੱਕੀ ਦਾ ਰਕਬਾ ਜ਼ਿਆਦਾ, ਆਹੀ ਏਰੀਆ ਕਣਕ ਦਾ ਹੁੰਦਾ ਵਾ ਇੰਨਾ ਕੇ। ਆਪਣਾ ਤਾਂ ਇੱਕ ਮਸ਼ੀਨ ਦਾ ਕੰਮ ਹੁੰਦਾ, ਤਾਂ ਹੀ ਤਾਂ ਆਪਾਂ ਬਾਹਰ ਨੂੰ ਭੱਜਦੇ ਆ। ਕਈ ਵਾਰੀ ਆਪਾਂ ਨੂੰ ਕਹਿ ਦਿੰਦੇ ਆ ਵੀ ਕਿਆ ਹੈ ਬਾਈ ਬਾਹਰ ਬਾਹਰ ਵੀ ਹੁਣ ਸਾਡੇ ਕਣਕੇ ਨਹੀਂ ਹੁੰਦੀ, ਹੁਣ ਇਹਨਾਂ ਨੂੰ ਚਲਾਈਏ ਕਿੱਥੇ ਹੁਣ?
ਹਾਂ
ਓ
ਹਾਂ ਜੀ, ਇਹ ਵੀ ਚਲਾਉਣੀ ਆ।
ਇਹ ਖੜਾਉਣੀਆਂ ਥੋੜੀਆਂ ਇਹ। ਹੁਣ ਬਸ ਅੱਜ ਦੀ ਦਿਹਾੜੀ ਲਾਉਣੀ ਆ ਆਪਾਂ ਇਹਦੇ ਗੱਲ। ਆਪਾਂ ਹੁਣ ਦੇਖਦੇ ਆ ਵੀ ਪਲਾਨ ਬਣਾਉਂਦੇ ਆ ਗਾਹਾਂ ਦਾ ਜੰਮੂ ਦਾ।
ਹਾਂ ਜੀ।
ਬਾਈ ਅਮਨਦੀਪ ਆ ਸਾਡਾ ਇੱਕ ਜੰਮੂ ਦੇ ਵਿੱਚ, ਬਹੁਤ ਵੀਰ ਹੈ ਨਾ, ਵੀਡੀਓ ਦੇਖਦਾ, ਉਹਦਾ ਪਿਆਰ ਆ ਵੀ। ਉਹਨੇ ਬਾਈ ਨੇ ਕੱਲ ਪਰਸੋਂ ਦਾ ਫੋਨ ਲਾਇਆ, ਕਹਿੰਦਾ ਵੀਰੇ ਖਿੱਚ ਕੇ ਆ ਜਾ ਹੁਣ ਜਿੰਨਾ ਆ ਜਾਵੇ। ਮੈਂ ਕਿਹਾ ਲੈ ਵੀ ਅੱਜ ਸ਼ਾਮ ਨੂੰ ਮਸ਼ੀਨ ਆਪਾਂ ਕੱਢ ਦੇਣੀ ਕਿਸੇ ਵੀ ਹਾਲਤ 'ਚ, ਜਾ ਕੇ ਜੰਮੂ ਦਿਖਾਈਏ ਤੁਹਾਨੂੰ ਨਾਲੇ ਫਿਰ। ਬਾਕੀ ਐ ਵੀ ਜੰਮੂ ਬਾਈ ਮਸ਼ੀਨ ਬਹੁਤ ਚੱਲ ਗਈ, ਜਿਹਨੇ ਜਾਣਾ ਮੇਰਾ ਵੀਰ ਹਨਾ। ਹੁਣ ਕੱਲ ਇੱਕ ਮੈਨੂੰ ਫੇਰ ਬੰਦੇ ਦਾ ਫੋਨ ਆਇਆ, ਵੀਰੇ ਤੇਰੀ ਵੀਡੀਓ ਦੇਖ ਦੇਖ ਮਸ਼ੀਨ ਨਾਲ ਲਿਜਾਈ ਜਾਂਦੇ ਆ ਲੋਕ। ਚਲੋ ਮੈਂ ਕਿਹਾ ਕੋਈ ਰੋਟੀ ਦਾ ਪਾਇਆ। ਓ ਖਬਰ ਕਿਹੜੇ ਕੰਮ ਮਾਲਕ ਨੇ ਕਿਹੜੇ ਡਿਊਟੀ ਉਹ ਤੇ ਲਾਈ ਆ, ਜਿਹੜਾ ਫਿਰਦੇ ਆ ਘਾਟ ਘਾਟ ਦਾ ਪਾਣੀ ਪੀਂਦੇ।
ਹਾਂ ਜੀ।
ਹੁਣ ਜਾਵਾਂਗੇ ਜੰਮੂ ਨੂੰ, ਗੋਇੰਗ ਟੂ ਜੰਮੂ।
ਜੰਮੂ ਚੱਲ ਪਿਆ ਕੰਮ ਕਰਕੇ ਚੱਲਣਾ ਹੈ।
ਮੈਂ ਚੱਲ ਪੋ, ਕਹਿੰਦਾ ਚੱਲਿਆ ਨਾਲ ਦਾ ਹੀ ਆ, ਆ ਜਾ ਕਹਿੰਦਾ ਬਸ। ਉਹ ਆਇਆ ਹੁੰਦਾ ਅਗਲੇ ਨੂੰ ਗਾਹਾਂ ਜਿਹਦੇ ਕੋਲ ਜਾਣਾ, ਅਗਲਾ ਕਹਿੰਦਾ ਇੱਕ ਦੋ ਦਿਨ ਮਸ਼ੀਨ ਪਹਿਲਾਂ ਖੜੂਗੀ ਆ ਗਿਆ ਨਾ।
ਹਾਂ, ਇਹ ਤਾਂ ਹੈ।
ਜ਼ਿਮੀਂਦਾਰਾਂ ਨੂੰ ਆਇਆ ਹੋ ਜਾਂਦਾ ਉਹ ਇਹਦੇ ਕੋਲ ਮਸ਼ੀਨ ਆ ਗਈ
ਹਾਂ ਜੀ।
ਹੈ ਕਿ ਨਹੀਂ। ਹੁਣ ਕੋਈ ਵੀ ਚੀਜ਼ ਆ, ਟਰੈਕਟਰ ਅਗਲੇ ਦੇ ਦਰ ਪਰ ਖੜੀ ਹੋਊਗੀ, ਫੇਰ ਅਗਲਾ ਗਾਹਕ ਜ਼ਿਮੀਂਦਾਰਾਂ ਨੂੰ ਵੀ ਕਹੂਗਾ ਨਾ ਵੀ ਬਾਈ ਨਾ ਕਰਿਓ, ਮਸ਼ੀਨ ਭੇਜੂਗਾ ਮੈਂ, ਆ ਗਈ ਮੇਰੇ ਕੋਲ ਮਸ਼ੀਨ ਖੜਾਇਓ ਨਾ। ਬਹੁਤ ਫਰਕ ਪੈਂਦਾ ਭਾਈ ਨਾ।
ਹਾਂ, ਫਰਕ ਤਾਂ ਹੁੰਦਾ ਹੀ ਆ।
ਹੋਰ ਹੋਰ ਸੁਣਾ।
ਠੀਕ ਆ ਜੀ।
ਆਹੀ ਵੱਢ ਕੇ ਆਪਾਂ ਵੀ ਲੰਘ ਜਾਣਾ ਸ਼ਾਮ ਨੂੰ। ਆਪਾਂ ਨੇ ਕਰ ਲੈਣਾ, ਆਪਾਂ ਹੈਗੇ ਆਪਣੇ ਕੋਲ 15-20 ਕੁ ਕਿੱਲੇ ਵੱਢ ਗਏ ਆਪਾਂ ਨੇ, ਸਮਾਨ ਤਾਂ ਕਹਿ ਜਾਣਾ, ਰੋਟੀ ਉਹਨੇ ਘਰ ਤੇ ਦੇਈ ਜਾਣੀ, ਦੋਈ ਨਾਲ ਲੈ ਜਾਣਾ ਪੈਣਾ।
ਉਹ ਬਿਸਤਰੇ ਬੁਸਤਰੇ ਲੈ ਚਲੇ ਫਿਰ।
ਹਾਂ, ਦੋਈ ਬਾਈ ਜਾਊਗੀ 1 ਤਰੀਕ ਨੂੰ ਬਿਹਾਰ ਨੂੰ, ਉਹ ਵੀ ਤੁਹਾਨੂੰ ਦਿਖਾਵਾਂਗੇ ਬਿਹਾਰ ਵਾਲਾ ਏਰੀਆ ਵੀ। ਹੁਣ ਆਪਾਂ ਨੇ ਲੰਬੇ ਰੂਟਾਂ ਨਾਲ ਯਾਰੀਆਂ ਪਾ ਲਈਆਂ ਭਾਈ ਨਾ।
ਹਾਂ ਜੀ।
ਹੈਂ,
ਹਾਂ ਜੀ।
ਹੁਣ ਲੰਬੇ ਰੂਟਾਂ 'ਤੇ ਰਹਿਣਾ ਆਪਾਂ।
ਬਾਈ ਮਿਹਨਤ ਕਰਦੇ ਆ ਨਾ। ਰਾਤ ਇੱਕ ਬਾਈ ਦਾ ਮੈਨੂੰ ਫੋਨ ਆਇਆ, ਉਹ ਕਿ ਬਾਈ ਵੀਡੀਓ ਬਾਰੇ ਵਿੱਚ ਨਾ ਇਹਦੇ ਬਾਰੇ ਕਿਹਾ ਕਰੋ ਵੀ ਆਪਣੇ ਪੰਜਾਬੀ ਆਪਣਾ ਵੀਰ ਆ ਮੋਗੇ ਦਾ ਕੋਈ। ਗੱਲ ਤਾਂ ਚਲੋ ਨਾ ਵੈਸੇ ਵਧੀਆ ਕਰੀ ਆ ਵੀ ਜਿਹੜੇ ਆਪਣੇ ਪੰਜਾਬੀ ਵੀਰ ਭਾਈ ਆ ਨਾ, ਰੇਹੜੀਆਂ ਲਾਉਂਦੇ ਆ ਜਾਂ ਕੋਈ ਵੀ ਚੀਜ਼ ਕੰਮ ਕਰਦੇ ਆ, ਤਾਂ ਪਹਿਲ ਉਹਨਾਂ ਨੂੰ ਦਿਆ ਕਰੋ ਜਿਹੜੇ ਭਈਆਂ ਕੋਲ ਆ ਬਾਈ, ਨਾ ਆਪਣੇ ਬਾਹਰ ਦੇ ਸੂਬਿਆਂ ਤੋਂ ਆ ਕੇ ਆਪਣੇ ਬੰਦੇ ਰੇਹੜੀਆਂ, ਬਰਗਰ ਜਰਗਰ ਜੋ ਵੀ ਲਾਉਂਦੇ ਆ, ਉਹਨਾਂ ਨੂੰ ਕਹਿੰਦਾ ਵੀ ਬਾਈ ਵੀਡੀਓ 'ਚ ਬੋਲਿਆ ਕਰ। ਮੈਂ ਕਿਹਾ ਵੀਰੇ ਯਾਰ ਅਸੀਂ ਕੰਮ ਵਾਲੇ ਬੰਦੇ ਆ ਹਨਾ, ਵੀ ਸਾਤੇ ਚਲੋ ਬਾਈ ਦੀ ਸੋਚ ਤਾਂ ਉਹਦੀ ਵਧੀਆ ਵੀ ਚਲੋ ਆਪਣੇ ਜਿਹੜੇ ਪੰਜਾਬੀ ਲਾਉਂਦੇ ਆ ਦੁਕਾਨਾਂ, ਕੋਈ ਵੀ ਕੰਮ ਕਰਦੇ ਆ, ਚਲੋ ਪੰਜਾਬੀਆਂ ਦਾ ਹੌਸਲਾ ਵਧੇ।
ਹਾਂ ਜੀ, ਹਾਂ ਜੀ।
ਪਰ ਆਪਣੇ ਬੰਦੇ ਬਾਈ ਕੰਮ ਕਰਕੇ ਰਾਜੀ ਨਹੀਂ ਹੈਗੇ, ਬਹੁਤ ਔਖਾ ਕੰਮ। ਹੁਣ ਕਾਹਨੂੰ ਮੈਦੇ ਦੁੱਖੜੇ ਫੈਲਾਉਂਦੇ ਆ, ਹੈ ਕਿ ਨਹੀਂ? ਤੈਨੂੰ ਤਾਂ ਪਤਾ ਹੀ ਆ ਸਾਰਾ ਹੁਣ।
ਹਾਂ ਜੀ, ਹਾਂ ਜੀ, ਇਹ ਤਾਂ ਹੈ।
ਹੈਂ?
ਹਾਂ ਜੀ।
ਵੱਢਿਆ ਗਿਆ 1.5 ਕਿੱਲਾ ਹੈਂ?
ਉਹ ਰਹਿ ਗਿਆ ਰਾਉਂਡ ਇੱਕ। ਵੱਢਿਆ ਗਿਆ।
ਬਾਕੀ ਬਾਈ ਮੋਗੇ, ਮੁਕਤਸਰ ਸਾਰੇ ਏਰੀਆ ਦਾ ਨਾ ਬਾਈਆਂ ਦਾ ਨਾ ਪਿਆਰ ਬਹੁਤ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਉਹਨਾਂ ਨੂੰ ਦੇਣ ਨਹੀਂ ਵੀਰੇ ਦੇ ਸਕਦੇ। ਪਹਿਲੀ ਤਾਂ ਗੱਲ ਇਹ ਆ ਵੀ ਜਿਹੜਾ ਪੰਜਾਬੀ ਜੁੱਤੀਆਂ ਵਾਲੇ ਮੁੰਡਾ ਹਨਾ, ਆਪਾਂ ਨੂੰ ਪੰਜਾਬ ਬੂਟ ਹਾਊਸ ਤੇ ਆਪਣਾ ਆਇਆ ਤਾਂ ਕੰਬਾਈਨ ਵਾਲਾ ਵੀਰ ਬਾਈ, ਉਹ ਵੀਰ ਨੇ ਝੋਲੇ 'ਚ ਆਹ ਕੋਕ ਦੀ ਬੋਤਲ ਇੱਥੇ ਪੀਤੀ ਹੈ, ਇੱਕ ਕੋਕ ਦੀ ਬੋਤਲ, ਇੱਕ ਭਜਨ ਨੂੰ ਸ਼ਰਾਬ ਦੀ ਬੋਤਲ ਵਧੀਆ, ਰੋਟੀਆਂ, ਭੁਜੀਆ, ਸਾਰਾ ਕੁਝ ਬਾਈ ਦੇ ਕੇ ਗਿਆ। ਸਾਨੂੰ ਤਾਂ ਕਹਿੰਦਾ ਰੋਟੀ ਆ, ਅਸੀਂ ਵੀ ਨਹੀਂ ਦੇਖਿਆ ਵੀ ਰੋਟੀ ਉਹ ਕਿਆ ਇਹ 'ਚ। ਯਾਰ ਘਰ ਆ ਕੇ ਲੱਗੇ ਠੰਡਾ ਪੀਣ ਦਾ, ਦੇਖਿਆ ਵਿੱਚ ਉਹ ਆਪਣੇ ਇੱਕ ਠੰਡੇ ਦੀ ਬੋਤਲ, ਇੱਕ ਦਾਰੂ ਦੀ ਬੋਤਲ ਭਜਨ ਬਾਈ ਵਾਸਤੇ ਵਧੀਆ ਬ੍ਰਾਂਡਡ ਕਹਿੰਦੇ ਜਿਹਨੂੰ। ਫਿਰ ਠੰਡਾ ਪੀ ਲਿਆ, ਬੋਤਲ ਉੱਕਣੇ ਪਈ ਆ, ਉਹ ਭਜਨ ਨੂੰ ਦੇਣੀ ਨਹੀਂ ਸੀ ਜਾਂਦੇ, ਬਾਅਦ ਦਵਾਂਗੇ। ਹਾਂ ਬਾਈ, ਪੀਣੀ ਵੀ ਦਿਲ ਤਾਂ ਨਹੀਂ ਕਰਦਾ ਨਾ ਭਾਈ ਰਾਤ ਬੋਤਲ ਦੇਖ ਕੇ।
ਨਹੀਂ ਨਹੀਂ।
ਹੁਣ ਤਾਂ ਬਾਈ ਬਣ ਗਿਆ ਬੰਦਾ, 70% ਹੋ ਗਿਆ ਸਿੱਧਾ, ਰਹਿ ਗਏ ਹੁਣ 30, ਉਹ ਵੀ ਆਪਾਂ ਕਰੇ ਲੈਣਾ ਹੁਣ ਹੌਲੀ ਹੌਲੀ। ਬਾਕੀ ਮਾਲਕ ਦੀ ਨਾ, ਜਿਹੜਾ ਕਰਮਾਂ ਦੇ ਵਿੱਚ ਲਿਖਿਆ ਹੋਇਆ, ਉਹਦਾ ਬੰਦੇ ਨੇ ਗਲਤੀਆਂ ਮਲਤੀਆਂ ਕਰਕੇ ਹੀ ਬੰਦਾ ਬਣਦਾ ਨਾ, ਠੀਕ ਨਹੀਂ ਗੱਲ?
ਹਾਂ ਜੀ।
ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।